ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਦੇਖ ਲਓ ਜੀ, ਭੁੱਖ ਲੱਗੀ ਸੀ ਤੇ ਮੈਂ ਕਿਹਾ ਚਲੋ ਜੀ ਮੈਕਡੋਨਲਡ 'ਚ ਕੌਫੀ ਪੀ ਲੈਂਦੇ ਹਾਂ ਤੇ ਨਾਲ ਕੋਈ ਸੈਂਡਵਿਚ ਖਾ ਲੈਂਦੇ ਹਾਂ, ਛੋਟਾ ਮੋਟਾ ਜਿਹਾ ਕੰਮ ਚੱਲ ਜਾਏਗਾ। ਇਹ ਸ਼ਹਿਰ ਹੈ ਜੀ ਮਿਲਾਨ, Italy ਦਾ ਸ਼ਹਿਰ ਹੈਗਾ ਜੀ ਤੇ ਇਹ ਹੈਗਾ ਜੀ ਮਿਲਾਨੋ ਏਅਰਪੋਰਟ। ਸਾਡੀ ਫਲਾਈਟ ਉੱਤੇ ਰਾਤ ਹੀ ਪਹੁੰਚੀ ਸੀ ਤੇ ਅਸੀਂ ਕਿਹਾ ਨਾਈਟ ਸਟੇ ਕਰਦੇ ਹਾਂ, ਏਅਰਪੋਰਟ 'ਤੇ ਕਰ ਲੈਂਦੇ ਹਾਂ ਤੇ ਨੈਕਸਟ ਡੇ ਅਸੀਂ ਘੁੰਮ ਘਾਮ ਲਵਾਂਗੇ, ਮਿਲਾਨੋ ਸ਼ਹਿਰ ਦੇਖ ਲਾਂਗੇ। ਤੇ ਨੈਕਸਟ ਡੇ ਫਲਾਈਟ ਹੈਗੀ ਸੀ ਸ਼ਾਮ ਦੀ ਏਅਰ ਇੰਡੀਆ ਦੀ। ਉੱਥੇ ਇਹ ਭਾਈ ਸਾਹਿਬ ਮਿਲ ਪਏ ਸਾਨੂੰ। ਅਸੀਂ ਕਿਹਾ ਜੀ ਕਿੱਥੋਂ ਦੇ? ਕਹਿੰਦਾ ਜੀ ਪਾਕਿਸਤਾਨ ਤੋਂ ਹੈਗਾ ਮੈਂ, ਇਹਦੀ ਵੀ ਫਲਾਈਟ ਹੈਗੀ ਹੈ ਪਾਕਿਸਤਾਨ ਦੀ। ਮੈਂ ਕਿਹਾ ਜੀ ਚਲੋ ਤੁਸੀਂ ਬੈਠ ਜਾਓ ਜੀ। ਇੱਕ ਉੱਥੇ ਦੋ ਲੜਕੀਆਂ ਆਈਆਂ ਸੀ, ਉਹ ਫਿਨਲੈਂਡ ਤੋਂ ਆਈਆਂ ਸੀ, ਉਹ ਵੀ ਕੋਲ ਹੀ ਬੈਠੀਆਂ ਸੀ। ਇੱਕ ਇੰਡੀਅਨ ਫੈਮਿਲੀ ਉੱਥੇ ਹੋਰ ਆ ਗਈ, ਉਹ ਯਾਨੀ ਕਿ ਜੱਥਾ ਜਿਹਾ ਬਣ ਗਿਆ। ਤੇ ਮੈਂ ਤੇ ਪਾਕਿਸਤਾਨ ਨੂੰ ਜਿਵੇਂ ਆਪਣਾ ਪੰਜਾਬੀ ਗੱਲਾਂ ਸ਼ੁਰੂ ਹੋ ਜਾਂਦੀਆਂ। ਮੈਂ ਕਿਹਾ ਹੋਰ ਸੁਣਾਓ ਜੀ ਫਿਰ Italy ਦੇ ਹਾਲ ਤੇ ਤੁਸੀਂ ਦੱਸਦੇ ਵੇ, ਪਾਕਿਸਤਾਨ ਦੀਆਂ ਕੋਈ ਸੁਣਾਓ ਗੱਲਾਂ। ਉਹਨੇ ਫਿਰ ਐਸੀਆਂ ਗੱਲਾਂ ਸੁਣਾਈਆਂ ਪਾਕਿਸਤਾਨ ਦੀਆਂ ਵੀ ਕਿਆ ਬਾਤ ਹੈ, ਯਾਨੀ ਕਿ ਪੂਰੇ ਬੰਦਿਆਂ ਦਾ ਦਿਲ ਲਾਈ ਰੱਖਿਆ। ਇੱਕ ਰਾਤ ਪਤਾ ਨਹੀਂ ਲੱਗਾ ਕਿਵੇਂ ਬੀਤ ਗਈ ਹੈ, ਗੱਪਾਂ ਸ਼ੱਪਾਂ 'ਚ ਹੀ ਰਾਤ ਬੀਤ ਗਈ। ਇੰਨਾ ਨਾਈਸ ਬੰਦਾ ਸੀ ਉਹ ਜੀ। ਬਾਕੀ ਦੋਸਤੋ, ਮਿਲਾਨ ਸ਼ਹਿਰ ਬੜਾ ਅੱਛਾ ਹੈਗਾ, ਲੋਕ ਬੜੇ ਅੱਛੇ ਹੈਗੇ Italy ਦੇ। ਹੇਰਾ ਫੇਰੀ ਤੇ ਖੈਰ ਦੁਨੀਆ ਦੇ ਹਰ ਮੁਲਕ ਵਿੱਚ ਚੱਲਦੀ ਹੈ ਤੇ UK ਤੇ ਜਾਓ ਤਾਂ Italy ਬਹੁਤ ਸਸਤਾ ਲੱਗਦਾ ਹੈ, ਖਾਣਾ ਪੀਣਾ ਸਸਤਾ ਹੈ। ਇਹ ਮੈਕਡੋਨਲਡ ਹੈਗਾ ਜੀ ਉੱਥੇ ਦਾ। ਉੱਥੋਂ ਅਸੀਂ ਬੱਸ ਲਈ ਸੀ ਜੀ ਸਿਟੀ ਸੈਂਟਰ ਜਾਣ ਨੂੰ ਤੇ ਕਰੀਬ ਕਰੀਬ ਜੇ ਤੁਸੀਂ ਰਿਟਰਨ ਟਿਕਟ ਲੈਂਦੇ ਹੋ ਨਾ, ਮਿਲਾਨੋ ਤੋਂ ਸਿਟੀ ਸੈਂਟਰ ਜਾਣਾ ਹੈ ਤੇ 16 ਯੂਰੋ ਦੀ ਹੈਗੀ ਜੇ, ਤੇ ਜੇ ਸਿੰਗਲ ਟਿਕਟ ਲੈਂਦੇ ਹੋ ਬਾਈ ਬੱਸ ਤੇ 10 ਯੂਰੋ ਦੀ ਹੈਗੀ ਜੇ। ਇਹ ਸਿਟੀ ਸੈਂਟਰ ਹੈਗਾ ਜੇ ਮਿਲਾਨੋ ਦਾ, ਟੂਰਿਸਟ ਪਲੇਸ ਹੈਗਾ। ਇੱਥੇ ਬਹੁਤ ਜ਼ਿਆਦਾ ਰੌਣਕ ਹੁੰਦੀ ਜੀ, ਜਿਵੇਂ ਮੇਲਾ ਲੱਗਾ ਹੋਇਆ। ਇੰਨਾ ਕੁ ਟੂਰਿਸਟ ਆਉਂਦਾ Italy ਦੇ ਵਿੱਚ ਵੀ ਕਿਆ ਬਾਤ ਹੈ। ਤੇ ਮੌਸਮ ਵੀ ਬੜਾ ਪਿਆਰਾ ਸੀ, ਹਲਕੀ ਹਲਕੀ ਠੰਡ ਸੀ। ਦੁਪਹਿਰੀ ਦੇ ਮੌਸਮ ਅੱਛਾ ਹੋ ਜਾਂਦਾ। ਇੰਗਲੈਂਡ ਵਾਲਾ ਚੱਕਰ ਨਹੀਂ ਗਾ ਵੀ ਜਦੋਂ ਵੇਖੋ ਮੀਂਹ ਪੈਂਦਾ ਰਹਿੰਦਾ। ਮੌਸਮ ਬਹੁਤ ਸਾਫ਼ ਹੈਗਾ ਸੀ, ਬੜਾ ਪਿਆਰਾ ਮੌਸਮ ਸੀ ਤੇ ਬੜਾ ਹੀ ਮਜ਼ਾ ਆਇਆ। ਉੱਤੋਂ ਟਿਕਟ ਸਸਤੀ ਲਈ ਹੋਵੇ ਤੇ ਹੋਰ ਮਜ਼ਾ ਜ਼ਿਆਦਾ ਆ ਜਾਂਦਾ, ਕਿਉਂਕਿ ਵੀ ਬੰਦਾ ਪੈਸੇ ਪੂਸੇ ਖਰਚ ਕਰ ਦਿੰਦਾ। ਨਹੀਂ ਤੇ ਘੱਟ ਤੋਂ ਘੱਟ ਰਿਟਰਨ ਟਿਕਟ ਲਓ ਨਾ ਤੇ 600 ਪਾਉਂਡ ਤੋਂ ਘੱਟ ਨਹੀਂ ਮਿਲਦੀ ਇੰਡੀਆ ਦੀ, ਘੱਟ ਤੋਂ ਘੱਟ। ਤੇ ਸਾਨੂੰ 200 ਸਿੰਗਲ ਮਿਲ ਗਈ ਤੇ ਵਾਪਸੀ ਵੇਖਾਂਗੇ ਕਿੰਨੇ ਦੀ ਮਿਲਦੀ ਹੈ। ਹਾਲੇ ਤਾਂ ਮੈਂ ਕਿਹਾ ਚਲੋ ਥੋੜ੍ਹੇ ਨਜ਼ਾਰੇ ਲਓ ਤੁਸੀਂ। ਇਹ ਸਭ ਉਸੇ ਸ਼ਹਿਰ ਦੀਆਂ ਰੌਣਕਾਂ ਹੈਗੀਆਂ ਦੋਸਤੋ। ਭਾਵੇਂ ਤੁਸੀਂ ਲੋਕਲ ਬੱਸ 'ਤੇ ਜਾਓ ਤੇ ਭਾਵੇਂ ਤੁਸੀਂ ਜਾਓ ਟ੍ਰੇਨ 'ਤੇ, ਮਜ਼ਾ ਬਹੁਤ ਹੈਗਾ ਜੀ Italy ਜਾਣ ਦਾ। ਟਿਕਟਾਂ ਵੀ ਸਸਤੀਆਂ, ਜੇ ਰਿਆਨ ਏਅਰ ਲੈ ਲਓ, ਜੈਟ ਟੂ ਲੈ ਲਓ, ਈਜੀ ਜੈਟ ਲੈ ਲਓ। ਉੱਥੇ ਆਪਣੇ ਫਿਰ ਤੁਹਾਨੂੰ ਹਰ ਥਾਂ 'ਤੇ ਇੰਡੀਅਨ ਮਿਲਣਗੇ, ਜਿਵੇਂ ਪੰਜਾਬ 'ਚ ਮਿਲਦੇ ਨਾ, ਇਹੋ ਜਿਹੇ ਇੰਡੀਅਨ ਨੇ ਤੇ ਪੂਰਾ ਉੱਥੇ ਪੰਜਾਬ ਬਣਾਇਆ ਹੋਇਆ।
ਫਰੂਟ ਮਾਰਕੀਟ ਹੈਗੀ ਹੈ, ਉਹ ਬੜੀ ਸਸਤੀ ਹੈ। ਖਾਣਾ ਪੀਣਾ ਬਹੁਤ ਸਸਤਾ ਹੈਗਾ। ਇਹ ਹੈਗਾ ਜੀ ਦੋਸਤੋ ਸਿਟੀ ਸੈਂਟਰ ਦਾ ਮੇਨ ਇਲਾਕਾ, ਜਿੱਥੇ ਟੂਰਿਸਟ ਤੁਹਾਨੂੰ ਹਰ ਵਕਤ ਮਿਲੇਗਾ, ਫੋਟੋਗ੍ਰਾਫੀ ਕਰਦੇ ਮਿਲਣਗੇ। ਹਰ ਕੰਟਰੀ ਦੇ ਲੋਕ ਇੱਥੇ ਆਉਂਦੇ ਵੇ। ਖਾਸ ਕਰ ਜੀ ਜਿਨ੍ਹਾਂ ਕੋਲ ਯੂਰਪੀਅਨ ਪਾਸਪੋਰਟ ਹੈ, ਉਹਨਾਂ 'ਤੇ ਮੌਜਾਂ ਲੱਗੀਆਂ ਹੋਈਆਂ। 15-20 ਯੂਰੋ ਦੀ ਟਿਕਟ ਲਈ, 15-20 ਪਾਉਂਡ ਦੀ ਟਿਕਟ ਲਈ। ਕੋਈ ਬਾਈ ਬੱਸ ਆ ਰਿਹਾ, ਕੋਈ ਬਾਈ ਏਅਰ ਆ ਰਿਹਾ, ਕੋਈ ਬਾਈ ਟ੍ਰੇਨ ਆ ਰਿਹਾ, ਘੁੰਮ ਫਿਰ ਕੇ ਚਲੇ ਜਾਂਦੇ ਵੇ। ਕੁਝ ਲੋਕ Italy ਸ਼ੋਪਿੰਗ ਕਰਨ ਆਉਂਦੇ ਵੇ, ਕਿਉਂਕਿ ਇੰਗਲੈਂਡ ਦੇ ਮੁਕਾਬਲੇ 'ਤੇ Italy ਬਹੁਤ ਸਸਤਾ ਹੈਗਾ। ਰਹਿਣਾ, ਖਾਣਾ, ਪੀਣਾ, ਮਤਲਬ ਬਹੁਤ ਜ਼ਿਆਦਾ ਨਜ਼ਾਰਾ। ਸਾਡਾ ਇੱਕੋ ਦਿਨ ਦਾ ਟੂਰ ਹੈਗਾ ਸੀ ਅਤੇ ਬੜਾ ਮਜ਼ਾ ਆਇਆ। ਬਾਕੀ ਇੱਥੇ ਵੀ ਜਿੰਨੇ ਬੰਦੇ ਮਿਲੇ, ਤਕਰੀਬਨ ਸਾਰੇ ਬੰਦੇ ਕੰਮ ਕਰਦੇ ਸੀ। ਉਹ ਵੀ ਕਹਿ ਰਹੇ ਵੀ ਇੱਥੇ ਪੇਪਰ ਬਣ ਜਾਂਦੇ ਵੇ 2-3 ਸਾਲਾਂ 'ਚ। ਹੁਣ ਇਹ ਨਹੀਂ ਪਤਾ ਸੱਚ ਬੋਲਦੇ ਕਿ ਝੂਠ ਬੋਲਦੇ ਵੇ। ਕੋਈ ਕਹਿੰਦਾ ਜੀ ਮੈਂ 2-3 ਸਾਲਾਂ 'ਚ ਮੇਰੇ ਪੇਪਰ ਬਣ ਗਏ ਵੇ, ਕੋਈ ਕਹਿੰਦਾ ਜੀ ਮੈਨੂੰ 4 ਸਾਲ ਹੋ ਗਏ ਵੇ, ਕੋਈ ਕਹਿੰਦਾ 2 ਸਾਲ ਹੋ ਗਏ, ਮੈਂ ਵੇਟ ਕਰ ਰਿਹਾ ਵਾਂ। ਯਾਨੀ ਕਿ ਉਹ ਸਪੇਨ ਵਾਲਾ ਚੱਕਰ ਹੀ ਹੈਗਾ। ਜਿਵੇਂ ਲੋਕ ਪਹਿਲਾਂ ਪੁਰਤਗਾਲ 'ਚ ਜਾਂਦੇ ਸੀ, Italy ਆਉਂਦੇ ਸੀ, ਸਪੇਨ ਜਾਂਦੇ ਵੇ, ਇਹ ਸਭ ਲੋਕ ਪੇਪਰਾਂ ਦੇ ਚੱਕਰ 'ਚ ਜਾਂਦੇ ਵੇ। ਲੇਕਿਨ ਕਿਸੇ ਨੇ ਕੋਈ ਬੈਡ ਰਿਵਿਊ ਨਹੀਂ ਦਿੱਤੀ Italy ਬਾਰੇ ਵੀ Italy ਕੰਮ ਨਹੀਂ ਗਾ। ਜਿੰਨੇ ਵੀ ਬੰਦੇ ਮਿਲੇ, ਸਾਰੇ ਕੋਲ ਜੋਬ ਹੈਗੀ ਸੀ, ਕੰਮ ਹੈਗਾ ਸੀ। ਉਹ ਕਹਿੰਦੇ ਵੀ Italy ਵਿੱਚ ਕੰਮ ਕਰਨ ਦੀ ਕੋਈ ਮੁਸ਼ਕਲ ਨਹੀਂ ਗੀ, ਬੰਦਾ ਹਿੰਮਤੀ ਚਾਹੀਦਾ, ਕੰਮ ਕਰਨ ਵਾਲਾ ਚਾਹੀਦਾ ਅਤੇ ਜੋਬ ਇੱਥੇ ਮਿਲ ਜਾਂਦੀ ਹੈ, ਕਿਉਂਕਿ ਟੂਰਿਸਟ ਇਲਾਕਾ ਹੈਗਾ ਅਤੇ ਟੂਰਿਸਟ ਇਲਾਕੇ 'ਚ ਬਹੁਤ ਲੋਕ ਆਉਂਦੇ ਵੇ। ਇਸ ਕਰਕੇ ਰੈਸਟੋਰੈਂਟ 'ਚ, ਹੋਟਲਾਂ 'ਚ ਜੋਬ ਮਿਲ ਜਾਂਦੀ ਹੈ। ਬਾਕੀ ਤੁਹਾਨੂੰ ਅਗਲੇ ਵੀਡੀਓ 'ਚ। Thank you very much.